ਤਰਨਤਾਰਨ ਜਿਮਨੀ ਚੋਣ ਦੇ ਨਤੀਜੇ ਤੇ ਦੂਜੇ ਪਾਸੇ Akali Dal ਨੂੰ ਮਿਲਦੀ ਉਹ ਆਕਸੀਜਨ, ਜਿਹਦੇ ਵਿੱਚ ਹਾਲਾਂਕਿ ਆਮ ਆਦਮੀ ਪਾਰਟੀ ਹੋਵੇ ਜਾਂ ਵਿਰੋਧੀ ਧਿਰਾਂ, ਉਹ ਤਾਂ ਇਹ ਸਮਝਦੀਆਂ ਨੇ ਵੀ ਇਸ ਆਕਸੀਜਨ ਦਾ ਕੋਈ ਫਾਇਦਾ ਨਹੀਂ, ਜਦੋਂ ਬੰਦਾ ਬਚੇ ਹੀ ਨਾ ਹੋਵੇ ਤਾਂ ਆਖਰ ਉਸ ਮਰੀਜ਼ ਨੂੰ ਆਕਸੀਜਨ ਲਾਏ ਦਾ ਫਾਇਦਾ ਕੀ ਹੈ। ਪਰ ਸਿਆਸੀ ਸਮੀਕਰਨ ਇਹ ਚੀਜ਼ਾਂ ਨੂੰ ਨਹੀਂ ਮੰਨਦੇ ਹੁੰਦੇ। ਸਿਆਸੀ ਸਮੀਕਰਨਾਂ ਦੇ ਵਿੱਚ ਦੇਖੀਏ ਤਾਂ ਸ਼੍ਰੋਮਣੀ Akali Dal ਜਿਸ ਤਰ੍ਹਾਂ ਦੇ ਨਾਲ ਅੱਗੇ ਵਧਦਾ ਦਿਖਿਆ, ਤਾਂ ਉਹਦੇ ਨਾਲ ਹੀ ਦੂਜੇ ਪਾਸੇ ਪੰਜਾਬ ਦੇ ਵਿੱਚ ਉੱਠਦੀ ਉਹ ਆਵਾਜ਼ ਜਿਹੜੀ ਅਕਸਰ ਜੇ ਕਹੀਏ ਕਿ ਅਲੱਗ ਸਟੇਟ ਦੀ ਜਿਹੜੀ ਗੱਲ ਕਰਦੀ ਸੀ, ਉਹ ਵੀ ਪਿੱਛੇ ਹੁੰਦੀ ਹੋਈ ਦਿਖੀ ਹੈ। ਕਿਉਂਕਿ ਜੇ ਅਸੀਂ Akali Daਲਾਂ ਦਾ ਲਾਇਆ ਜਾਵੇ, ਦੋਨਾਂ ਦਾ ਜੇ ਤੁਸੀਂ ਵੋਟ ਬੈਂਕ ਦੇਖ ਲਓ, ਤਾਂ ਜੇਕਰ ਦੋਨੇ ਇਕੱਠੇ ਹੁੰਦੇ, ਯਾਨੀ ਕਿ ਤਿੰਨ Akali Dal ਇੱਕ ਪਾਸੇ, ਦੂਜੇ ਪਾਸੇ ਸ਼੍ਰੋਮਣੀ Akali Dal ਯਾਨੀ ਕਿ ਸੁਖਬੀਰ ਸਿੰਘ ਬਾਦਲ ਹੋਣੇ ਇਕੱਠੇ ਹੁੰਦੇ, ਤਾਂ ਕੈਂਡੀਡੇਟ ਜਿੱਤਿਆ ਪਿਆ ਸੀ। ਹਾਲਾਂਕਿ ਪੁਰਾਣਾ ਜੇ ਇਤਿਹਾਸ ਦੇਖੀਏ, ਖੈਰ ਉਹਨਾਂ ਦਾ ਫਾਇਦਾ ਨਹੀਂ ਹੁੰਦਾ, ਮੈਂ ਇਸ ਚੀਜ਼ ਨੂੰ ਨਹੀਂ ਮੰਨਦਾ ਹੁੰਦਾ, ਕਿਉਂਕਿ ਵੈਸੇ ਤਾਂ ਕਿਹਾ ਜਾਂਦਾ ਹੁੰਦਾ ਕਿ ਇਹ ਸੀਟ ਫਲਾਣੀ ਪਾਰਟੀ ਦੀ ਪੱਕੀ ਹੈ, ਫਲਾਣੀ ਦੀ ਹੈ, ਕਿਉਂਕਿ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਯਾਨੀ ਕਿ 2022 ਦੀ ਗੱਲ ਕਰੀਏ, ਉਸ ਸਮੇਂ ਟ੍ਰੈਂਡ ਟੁੱਟ ਗਏ ਸੀਗੇ ਤੇ ਹੁਣ ਉਹ ਟ੍ਰੈਂਡ ਟੁੱਟੀ ਆ ਰਹੇ ਨੇ ਕਿ ਕਿਸੇ ਦੀ ਕੋਈ ਪੱਕੀ ਸੀਟ ਨਹੀਂ ਹੁੰਦੀ ਅੱਜ ਦੇ ਸਮੇਂ ਦੇ ਅਨੁਸਾਰ। ਯਾਨੀ ਕਿ ਹੁਣ ਲੋਕ ਮੌਜੂਦਾ ਸਮੀਕਰਨ ਤੇ ਲੀਡਰਾਂ ਨੂੰ ਦੇਖ ਕੇ ਹੀ ਵੋਟ ਕਰਦੇ ਨੇ ਤੇ ਉਹ ਸਮਾਂ ਚਲਿਆ ਗਿਆ ਜਦੋਂ ਅਸੀਂ ਪੁਰਾਣੇ ਲਾ ਲੈਂਦੇ ਹੁੰਦੇ ਸੀ, ਕਿਉਂਕਿ ਲੋਕ ਇਹ ਗੱਲ ਕਹਿੰਦੇ ਨੇ ਵੀ ਜਿਹੜੀ ਤਰਨਤਾਰਨ ਸੀਟ ਸੀਗੀ, ਇਹ ਖੇਤਰ ਹੈ ਜਿਹੜਾ ਜੇ ਕੈਰੋਂ ਹੋਰਾਂ ਦੇ ਸਮੇਂ ਦੀ ਗੱਲ ਕਰ ਲਈਏ ਤਾਂ ਉਸ ਸਮੇਂ ਦੀ Akali Dal ਦੀ ਪੱਕੀ ਸੀਟ ਚੱਲੀ ਆ ਰਹੀ ਸੀ ਤੇ ਲਗਾਤਾਰ ਜੇ 2022 ਚ ਵੀ ਦੇਖ ਲਈਏ ਤਾਂ ਉੱਥੇ ਚੰਗਾ ਵੋਟ ਸ਼ੇਅਰ Akali Dal ਨੂੰ ਉੱਥੇ ਮਿਲਿਆ ਸੀ। ਤਾਂ ਹੁਣ ਆਖਰਕਾਰ ਇਹ ਕਿਵੇਂ ਚੇਂਜ ਹੋ ਗਿਆ? ਮੌਜੂਦਾ ਹਾਲਾਤਾਂ ਦੀ ਗੱਲ ਕਰਾਂਗੇ। ਲੰਘੇ ਵੇਲਿਆਂ ਦੇ ਵਿੱਚ ਜਿਵੇਂ ਕਹਿੰਦੇ ਹੁੰਦੇ ਨੇ ਟੱਕਰਾਂ ਮਾਰਨ ਦਾ ਕੋਈ ਫਾਇਦਾ ਨਹੀਂ ਹੁੰਦਾ। ਅੱਜ ਦੇ ਜਿਹੜੇ ਹਾਲਾਤ ਨੇ ਉਹਦੇ ਵਿੱਚ ਇਹ ਸੀ ਕਿ ਇੱਕ ਪਾਸੇ ਸ਼੍ਰੋਮਣੀ Akali Dal ਜਿਹੜਾ ਲਗਾਤਾਰ ਹਾਰਦਾ ਆ ਰਿਹਾ ਸੀ, ਲਗਾਤਾਰ ਵੋਟ ਸ਼ੇਅਰ ਉਹਨਾਂ ਦਾ ਘਟਦਾ ਜਾ ਰਿਹਾ ਸੀ, ਪਰ ਉਹਦੇ ਬਾਵਜੂਦ ਜਿਹੜੀ ਇਸ ਵਾਰ ਦਾ ਨਤੀਜੇ ਆਏ ਨੇ ਉਹ 'ਚ ਭਾਵੇਂ 10,000 ਤੋਂ ਜ਼ਿਆਦਾ ਲੀਡ ਤੇ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਜਿੱਤਿਆ, ਪਰ ਉਹ ਕੈਂਡੀਡੇਟ ਕਿਸੇ ਸਮੇਂ ਸ਼੍ਰੋਮਣੀ Akali Dal ਦਾ ਸੀ। ਆਪਦੀ ਬਣਾਈ ਹੋਈ ਉਸ ਸਮੇਂ ਦੀ ਸਾਖ ਤਾਈਓ ਬਣਦੀ ਹੈ ਜੇ ਪਾਰਟੀ ਦੇ ਵਿੱਚ ਉਸ ਤਰ੍ਹਾਂ ਦਾ ਐਡਵਾਂਟੇਜ ਮਿਲਿਆ ਹੋਵੇ, ਮੌਕਾ ਮਿਲਿਆ ਹੋਵੇ। ਤਾਂ ਯਾਨੀ ਕਿ Akali Dal ਰਹਿੰਦੇ ਉਹਨੇ ਚੰਗੇ ਕੰਮ ਕਰੇ ਸੀਗੇ ਤੇ ਉੱਥੇ ਉਹਦਾ ਇੱਕ ਆਪਦਾ ਜਨ ਆਧਾਰ ਬਣਿਆ। ਖੈਰ ਲੀਡਰ ਦੇ ਖੁਦ ਦੇ ਉੱਤੇ ਵੀ ਡਿਪੈਂਡ ਹੁੰਦਾ ਉਹ ਚੀਜ਼ ਕਰਨੀ, ਉਹ ਬਿਲਕੁਲ ਉਹਨਾਂ ਨੂੰ ਇਹ ਨਹੀਂ ਕਹਾਂਗੇ ਵੀ ਉਹਨਾਂ ਦਾ ਆਪਦਾ ਆਧਾਰ ਨਹੀਂ ਸੀ, ਆਧਾਰ ਆਪਦਾ ਸੀ, ਉਹਦੇ ਕਰਕੇ ਇਹ ਨਤੀਜੇ ਬਣੇ। ਸ਼ੁਰੂ ਦੇ ਵਿੱਚ ਲੱਗਦਾ ਸੀ ਵੀ Akali Dal ਲੈ ਜਾਊਗਾ ਸੀਟ ਤੇ ਹਾਲਾਤ ਚਲੋ ਸਮੇਂ ਦਰ ਸਮੇਂ ਜਿਹੜੇ ਨੇ ਕਿ ਬਦਲਦੇ ਨਜ਼ਰ ਆਏ। ਉੱਥੇ ਹਾਲਾਂਕਿ ਵਿਰੋਧੀ ਧਿਰਾਂ ਇਹ ਮੰਨਦੀਆਂ ਨੇ, ਯਾਨੀ ਕਿ ਸੱਤਾਧਾਰੀ ਧਿਰ ਜਿਹੜੀ ਆ ਹੁਣ ਉਹ ਇਹ ਗੱਲ ਮੰਨਦੀ ਹੈ ਕਿ ਉੱਥੇ ਸਾਨੂੰ ਇਸ ਚੀਜ਼ ਦਾ ਨੁਕਸਾਨ ਇਸ ਕਰਕੇ ਹੋਇਆ ਕਿ ਜਿਹੜਾ SSP ਨੂੰ ਸਸਪੈਂਡ ਕੀਤਾ ਗਿਆ ਉਹ ਇਸੇ ਕਰਕੇ ਕਰਿਆ ਗਿਆ ਕਿ ਉੱਥੇ ਦੇ ਜਿਹੜੇ ਸਰਪੰਚ ਨੇ ਉਹਨਾਂ ਨੂੰ ਲੈ ਕੇ ਪਿੰਡਾਂ ਦੇ ਵਿੱਚ ਨਾਰਾਜ਼ਗੀ ਸੀ, ਉਸ ਕਰਕੇ Akali Dal ਨੂੰ ਵੋਟ ਪੈ ਗਈ। ਚਲੋ ਪਈ ਤਾਂ ਕਿਸੇ ਵੀ ਹੀਲੇ ਹੋਵੇ, ਬਣਦਾ ਤਾਂ ਕੋਈ ਨਾ ਕੋਈ ਮੌਕਾ ਹੀ ਹੁੰਦਾ ਹੈਗਾ ਤੇ 2027 ਚ ਪਤਾ ਨਹੀਂ ਕਿਹਦਾ ਕੀ ਮੌਕਾ ਬਣਨਾ, ਦੁਬਾਰੇ ਆਮ ਆਦਮੀ ਪਾਰਟੀ ਰਿਪੀਟ ਕਰ ਜੇ, ਮਨ ਕਰੇ ਬਾਕੀ ਹੋਰ ਕੋਈ ਪਾਰਟੀ ਖੜੀ ਹੋ ਜੇ। ਪਰ ਜਿਹੜੀ ਗੱਲ ਸੀ Amritpal ਹੋਰਾਂ ਦੇ ਵਾਰਿਸ ਪੰਜਾਬ ਦੇ Akali Dal ਦੀ, ਉਹ ਜ਼ਰੂਰ ਕਿਤੇ ਨਾ ਕਿਤੇ ਜੇ ਕਹੀਏ ਟੁੱਟਦੀ ਹੋਈ ਨਜ਼ਰ ਆਈ। ਕਾਰਨ ਇਹ ਕਿ ਜਿਵੇਂ ਮੈਂ ਤੁਹਾਨੂੰ ਪਹਿਲਾਂ ਜ਼ਿਕਰ ਕਰਿਆ ਸੀ ਤਾਂ ਉਹੀ ਜ਼ਿਕਰ ਅੱਜ Simranjit Singh Maan ਹੋਰਾਂ ਨੇ ਵੀ ਕਰਿਆ। ਉਹਦੇ ਮੈਂ ਇਹ ਗੱਲ ਕਹੀ ਸੀ ਕਿ ਜੇ ਇੱਕ ਪਾਸੇ ਸ਼੍ਰੋਮਣੀ Akali Dal Amritsar ਜਿਹੜੇ ਕਿ Simranjit Singh Maan ਹੋਰਾਂ ਦਾ, ਜਿਹਦੇ ਮੁਖੀ ਨੇ। ਦੂਜੇ ਪਾਸੇ ਗਿਆਨੀ ਜੀ ਹੋਰਾਂ ਦਾ ਸ਼੍ਰੋਮਣੀ ਅਕਾਲੀ ਦਲ ਪੁਨਰ ਸਰਜੀਤ, ਜਿਹਦੀ ਦੇਖੀਏ ਕੋਈ ਬਹੁਤਾ ਜ਼ਿਆਦਾ ਗੱਲਬਾਤ ਸੁਣਨ ਨੂੰ ਹੀ ਨਹੀਂ ਮਿਲੀ। ਤੀਜੇ ਪਾਸੇ ਵਾਰਿਸ ਪੰਜਾਬ ਦੇ ਅਕਾਲੀ ਦਲ Amritpal ਸਿੰਘ ਹੋਰਾਂ ਦਾ, ਉਹਨਾਂ ਦਾ ਆਪਦੀ ਆਈਡੀਓਲੋਜੀ, ਉਹਦਾ ਪ੍ਰਚਾਰ ਜ਼ਰੂਰ ਹੁੰਦਾ ਹੋਇਆ ਦਿਖਿਆ ਤੇ ਉਹੀ ਵੱਡੇ ਤੌਰ ਦੇ ਉੱਤੇ ਰੋਲ ਦੇ ਵਿੱਚ ਦਿਖੇ ਵੀ। Simranjit Singh Maan ਨੇ ਤਾਂ ਇਹ ਗੱਲ ਕਹਿਤੀ, ਉਹਨਾਂ ਨੇ ਬਾਕੀ ਕਿਸੇ ਦਾ ਨਾਂ ਹੀ ਨਹੀਂ ਲਿਆ, ਸਾਡਾ ਇਹ ਪੂਰਾ ਜ਼ੋਰ ਲਾਇਆ ਤੇ ਸਾਡੀ ਭੂਮਿਕਾ ਜਾਂ ਸਾਨੂੰ ਬਰਾਬਰ ਦਾ ਜਾਂ ਸਾਂਝਾ ਉਮੀਦਵਾਰ ਕਹਿੰਦੇ ਮਨਦੀਪ ਸਿੰਘ ਨੂੰ, ਤਾਂ ਨਤੀਜੇ ਕੁਝ ਹੋਰ ਹੋਣੇ ਸੀਗੇ। ਖੈਰ ਹੁੰਦਾ ਵੀ ਹੈ, ਸ਼ਾਇਦ ਹੁੰਦਾ ਵੀ ਇਹ ਚੀਜ਼। ਪਰ ਦੂਜੇ ਪਾਸੇ ਗੱਲ ਇਹ ਕਹਿ ਸਕਦੇ ਹਾਂ ਵੀ ਮਜਬੂਰੀ ਵਸ਼ ਇਕੱਠੇ ਹੋਏ ਹੋਣ ਚਾਹੇ ਪੰਥਕ ਤੌਰ 'ਤੇ ਸੋਚ ਦੇ ਵਿੱਚ ਇਕੱਠੇ ਹੋਏ ਹੋਣ, ਇਹ ਚੀਜ਼ ਜ਼ਰੂਰ ਦਿਖਦੀ ਹੈ ਕਿ ਕੱਲਾ ਵਾਰਿਸ ਪੰਜਾਬ ਦੇ ਅਕਾਲੀ ਦਲ ਨਹੀਂ ਚੱਲ ਸਕੂਗਾ, ਉਹਨਾਂ ਨੂੰ ਨਾਲ ਉਹਨਾਂ ਨੂੰ ਵੀ ਉਨੇ ਹੀ ਬਰਾਬਰ ਤੋਰਨਾ ਹੋਊਗਾ, ਜੇਕਰ ਚਲੋ ਕੱਲ੍ਹ ਨੂੰ ਗਠਬੰਧਨ ਹੋ ਜਾਂਦਾ ਤਾਂ। ਇਹ ਮੈਂ ਅੱਜ ਪੰਥਕ ਤੌਰ 'ਤੇ ਗੱਲ ਕਰ ਰਿਹਾ। ਇਸ ਵਾਰ ਦੀ ਚੋਣ ਨੇ ਬਹੁਤ ਸਾਰੀਆਂ ਚੀਜ਼ਾਂ ਪ੍ਰਦਰਸ਼ਿਤ ਕਰੀਆਂ ਨੇਗੀਆਂ। ਬੀਜੇਪੀ ਵਾਸਤੇ ਵੀ ਇੱਕ ਮੈਸੇਜ ਹੈ, ਕਾਂਗਰਸ ਵਾਸਤੇ ਤਾਂ ਸਭ ਤੋਂ ਵੱਡਾ, ਕਿਉਂਕਿ ਕਾਂਗਰਸ ਜਿਸ ਤਰ੍ਹਾਂ ਮੂਧੇ ਮੂੰਹ ਗਿਰੀ ਹੈ, ਉਹਨੇ ਸ਼ਾਇਦ ਸੋਚਿਆ ਵੀ ਨਹੀਂ ਹੋਊਗਾ। ਪਰ ਅੱਜ ਮੈਂ ਪੰਥਕ ਦੀ ਗੱਲ ਕਰੂੰ, ਅਗਲੇ ਦੋ ਵੀਡੀਓ ਇਹਦੇ ਉੱਤੇ ਬਣਾਊਂਗਾ, ਕਾਂਗਰਸ ਤੇ ਵੀ ਤੇ ਬੀਜੇਪੀ ਤੇ ਵੀ। ਹੁਣ ਗੱਲ ਇਹ ਹੈ ਵੀ ਜਿਹੜੀ ਸੋਚ ਲੈ ਕੇ ਚੱਲਦੇ ਨੇ ਅੰਮ੍ਰਿਤਪਾਲ ਹੋਣੀ, ਅੰਮ੍ਰਿਤਪਾਲ ਨੂੰ ਵੋਟਾਂ ਪਈਆਂ ਇਸ ਕਰਕੇ ਕਿਉਂਕਿ ਪੰਜਾਬ ਦੇ ਲੋਕ ਬੜੇ ਭਾਵੁਕ ਨੇ, ਜਜ਼ਬਾਤੀ ਨੇ, ਸਿੰਪਥੀ ਰੱਖਦੇ ਨੇ ਕਿ ਅੰਮ੍ਰਿਤਪਾਲ ਸ਼ਾਇਦ ਜਿੱਤ ਕੇ ਬਾਹਰ ਆ ਜਾਊਗਾ। ਇਹ ਵੇਵ ਜਦੋਂ ਬਣੀ ਤਾਂ ਅੰਮ੍ਰਿਤਪਾਲ ਨੂੰ ਰਿਕਾਰਡ ਤੋੜ ਵੋਟਾਂ ਪਈਆਂ। ਉਦੋਂ ਬਾਅਦ ਦੇ ਵਿੱਚ ਸਰਬਜੀਤ ਖਾਲਸਾ ਹੋਰਾਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਪਰਿਵਾਰ ਦੀ ਦੇਣ ਸਿੱਖ ਪੰਥ ਨੂੰ ਜਿਸ ਤਰ੍ਹਾਂ ਦੀ ਹੈ, ਤਾਂ ਉਹ ਲੋਕਾਂ ਨੇ ਉਤਾਰਾ ਮੋੜਿਆ ਤੇ ਮੋੜਨਾ ਚਾਹੀਦਾ ਵੀ ਸੀਗਾ। ਹੁਣ ਗੱਲ ਇਹ ਆ ਗਈ ਕਿ ਆਖਰਕਾਰ ਕੀ ਇਹੀ ਇਹ ਆਈਡੀਓਲੋਜੀ ਬਣ ਗਈ? ਇਹ ਜਿਹੜੀਆਂ ਵੋਟਾਂ ਸਰਬਜੀਤ ਖਾਲਸਾ ਹੋਣਾਂ ਨੂੰ ਜਾਂ ਫਿਰ ਭਾਈ ਅੰਮ੍ਰਿਤਪਾਲ ਹੋਰਾਂ ਨੂੰ ਪਈਆਂ, ਆਈਡੀਓਲੋਜੀ ਨਹੀਂ ਬਣੀਆਂ। ਇੱਥੋਂ ਇਹ ਕਿਨਾਰਾ ਟੁੱਟਦਾ ਹੋਇਆ ਨਜ਼ਰ ਆ ਰਿਹਾ ਹੈ, ਕਿਉਂਕਿ ਇਹ ਗੱਲ ਠੀਕ ਹੈ ਕਿ ਅੰਮ੍ਰਿਤਪਾਲ ਵਾਰਿਸ ਪੰਜਾਬ ਦੇ ਜਥੇਬੰਦੀ, ਨੋ ਡਾਊਟ ਕੌਣ ਕੀ ਦਿਖਾਉਂਦਾ ਪਤਾ ਨਹੀਂ ਹੈ, ਬਟ ਨੋ ਡਾਊਟ ਕਿ ਜ਼ਮੀਨੀ ਤੌਰ 'ਤੇ ਕੰਮ ਉਹਨਾਂ ਨੇ ਹੜ੍ਹਾਂ ਦੇ ਵਿੱਚ ਵੀ ਬਹੁਤ ਚੰਗਾ ਕਰਿਆ। ਪਰ ਜਿਹੜੀ ਸੋਚ ਇੱਕ ਇਹ ਕਹਿ ਸਕਦੇ ਹਾਂ ਵੀ ਜਦੋਂ ਉਹ ਜਿੱਤਦੇ ਸੀ ਤਾਂ ਇਹ ਕਹਿੰਦੇ ਸੀ ਵੀ ਪੰਥਕ ਤੌਰ ਦੇ ਉੱਤੇ ਵੋਟ ਸ਼ੇਅਰ ਉੱਧਰ ਜਾ ਰਿਹਾ ਹੈ, ਤੇ ਨਾਲ ਹੀ ਜਿਹੜੀ ਉਹਨਾਂ ਦੀ ਆਈਡੀਓਲੋਜੀ ਹੈ ਵੱਖਵਾਦੀ ਤੌਰ ਦੇ ਉੱਤੇ ਤਾਂ ਕਹਿ ਦਿੰਦੇ ਹਾਂ ਅਸੀਂ, ਪਰ ਉਹ ਤਾਂ ਕਹਿੰਦੇ ਨੇ ਵੀ ਅਸੀਂ ਖਾਲਸਾ ਰਾਜ ਦੀ ਗੱਲ ਕਰਦੇ ਹਾਂ, ਵੱਖਰੇ ਤੌਰ ਦੇ ਉੱਤੇ ਦੀ ਗੱਲ ਕਰਦੇ ਹਾਂ। ਪਰ ਉਹਦੇ ਚੀਜ਼ ਨੂੰ ਕਿਤੇ ਨਾ ਕਿਤੇ ਲੋਕਾਂ 'ਚ ਜਿਹੜਾ ਮੈਸੇਜ ਜਾਂਦਾ ਹੈ, ਕਿਉਂਕਿ ਅਮਨ ਅਰੋੜਾ ਵੀ ਇਹ ਗੱਲ ਅੱਜ ਆਪਦੀ ਪ੍ਰੈਸ ਕਾਨਫਰੰਸ 'ਚ ਬੋਲੇ ਕਿ ਖਾਲਿਸਤਾਨ ਸੋਚ ਨੂੰ ਹੈ ਜਿਹੜਾ ਲੋਕ ਪਸੰਦ ਨਹੀਂ ਕਰਦੇ, ਯਾਨੀ ਕਿ ਓਡਾ ਵੱਡਾ ਸਾਥ ਨਹੀਂ ਮਿਲਦਾ। ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ, ਜਿਸ ਤਰ੍ਹਾਂ ਦੇ ਨਾਲ ਅੱਗੇ ਵਧਦਾ ਨਜ਼ਰ ਆਇਆ ਤਾਂ ਬਹੁਤ ਸਾਰੇ ਵੀਡੀਓ ਵੀ ਜਿਹੜਾ ਮੈਂ ਸਟਾਰਟਿੰਗ 'ਚ ਚਲਾਇਆ, ਹਾਲਾਂਕਿ ਕਈ ਵਾਇਰਲ ਪੇਜਿਸ ਨੇਗੇ ਉਹਨਾਂ ਦੇ ਵਿੱਚ ਜੋੜ ਕੇ ਦਿਖਾਇਆ ਜਾ ਰਿਹਾ, ਕਿਉਂਕਿ ਆਮ ਆਦਮੀ ਪਾਰਟੀ ਨੇ ਕਿਸੇ ਸਮੇਂ ਕਿਹਾ ਸੀ ਡਾਇਨਾਸੌਰ ਜਿਵੇਂ ਨਹੀਂ ਆਏ ਦੁਬਾਰੇ ਤਾਂ ਅਕਾਲੀ ਦਲ ਵੀ ਨਹੀਂ ਆਊਗਾ, ਜਾਂ ਐਂ ਲੈ ਲਈਏ ਵੀ ਕਹਿੰਦੇ ਸੀ ਵੀ ਡਾਇਨਾਸੌਰ ਵਾਪਸ ਆ ਜਾਏ ਭਾਵੇਂ ਆ ਜਾਏ ਪਰ ਅਕਾਲੀ ਦਲ ਨਹੀਂ ਆਊਗਾ। ਸੁਖਬੀਰ ਸਿੰਘ ਬਾਦਲ ਦਾ ਇੱਕ ਜਿਹੜਾ ਮੀਮ ਚੱਲ ਰਿਹਾ ਕਿ ਉਹ ਡਾਇਨਾਸੌਰ ਵੀ ਲੈ ਕੇ ਆ ਰਹੇ ਨੇ, 2027 ਦੀ ਪੱਟੀ ਗੱਲ 'ਚ ਹੈ ਕਿ ਅਕਾਲੀ ਦਲ ਰੇਜ਼ ਹੋ ਰਿਹਾ। ਕੋਈ ਦੋ ਰਾਏ ਨਹੀਂ, ਅਕਾਲੀ ਦਲ ਨੇ ਆਪਦੀ ਭੂਮਿਕਾ ਦਿਖਾਈ ਹੈ ਤੇ ਅਕਾਲੀ ਦਲ ਜਿਸ ਤਰ੍ਹਾਂ ਦੇ ਨਾਲ ਅੱਗੇ ਵਧ ਰਿਹਾ ਉਹਦੇ 'ਚ ਹੁਣ ਇਹ ਹੈ ਵੀ ਜੇ ਸ਼੍ਰੋਮਣੀ ਅਕਾਲੀ ਦਲ ਇਹਨਾਂ ਜਿਹੜੇ ਨਾਲ ਤੋਂ ਅਲੱਗ ਹੋਏ Akali Dal ਨੇ, ਚਾਹੇ ਪੁਨਰ ਸੁਰਜੀਤ, ਚਾਹੇ Simranjit Singh Maan ਹੋ ਰਹੇ ਨੇ, ਚਲੋ ਉਹਨਾਂ ਦੇ ਤਾਂ ਖੈਰ ਸ਼ੁਰੂ ਤੋਂ ਹੀ ਆਈਡੀਓਲੋਜੀ ਆਪਦੀ ਤੌਰ 'ਤੇ ਲੈ ਕੇ ਚੱਲਦੇ ਨੇ ਤੇ ਉਹਨਾਂ ਨੂੰ ਉਸ ਤਰ੍ਹਾਂ ਦਾ ਰਿਸਪੌਂਸ ਕਈ ਵਾਰ ਬਹੁਤ ਵਧੀਆ, ਕਈ ਵਾਰ ਨਹੀਂ ਵੀ ਤੇ ਮਿਲਦਾ ਆਇਆ। ਪਰ ਵਾਰਿਸ ਪੰਜਾਬ ਦੇ Akali Dal ਦੀ ਵੀ ਗੱਲ ਕਰੀਏ ਤਾਂ ਉਹ ਵੋਟ ਉੱਥੇ ਤੱਕ ਡਿਵਾਈਡ ਹੋ ਗਈ, ਪੰਥਕ ਵੋਟ ਹੈ ਜਿਹੜੀ ਕਿਸੇ ਪਾਸੇ ਗਈ ਨਹੀਂ। Akali Dal ਦਾ ਜਿਹੜਾ ਕੈਡਰ ਸੀਗਾ, ਇੱਥੋਂ ਇਹ ਪਤਾ ਲੱਗਦਾ ਵੀ ਨਾ ਤਾਂ ਹਰਮੀਤ ਸੰਧੂ ਕੋਈ ਬਹੁਤਾ ਲਿਜਾ ਸਕੇ ਨੇ, ਨਾ ਹੀ ਜਿਹੜੇ ਪੁਨਰ ਸੁਰਜੀਤ Akali Dal ਦੇ ਲੋਕ ਸੀਗੇ ਉਹ ਆਪਦੇ ਨਾਲ ਕੈਡਰ ਲਿਜਾ ਚੁੱਕੇ ਨੇ, ਲੈ ਕੇ ਜਾ ਚੁੱਕੇ ਨੇ, ਬਲਕਿ Akali Dal ਦਾ ਕੈਡਰ ਉੱਥੇ ਹੀ ਖੜ੍ਹਾ, Akali Dal ਦੇ ਵੋਟਰ ਨੇ ਜਿਹੜੇ ਉਹ ਜ਼ਰੂਰ ਵਾਪਸੀ ਕਰਦੇ ਨਜ਼ਰ ਆ ਰਹੇ ਨੇ। ਹੁਣ ਇਹਦੇ ਨਤੀਜੇ 2027 ਦੇ ਵਿੱਚ ਕੀ ਬਣਨਗੇ ਰੱਬ ਜਾਣਦਾ। ਇਹ ਇੱਕ ਕਿਆਸ ਰਾਈਆਂ ਹੀ ਹੁੰਦੀਆਂ ਨੇ। ਮੈਂ ਨਹੀਂ ਖੈਰ ਉਹਨਾਂ ਵਿਦਵਾਨਾਂ ਵਾਂਗੂ ਕਹੂੰਗਾ ਵੀ ਕਹਿ ਦਈਏ ਵੀ ਐਂ ਹੋ ਜੂ, ਐਂ ਹੁੰਦਾ ਹੁੰਦਾ ਤਾਂ ਲੋਕਾਂ ਦੇ ਮੌਕੇ ਦੇ ਮੂਡ 'ਤੇ ਹੈ ਤੇ ਲੋਕਾਂ ਦੇ ਫੈਸਲੇ 'ਤੇ ਹੈ। ਪਰ ਪੰਥਕ ਤੌਰ 'ਤੇ ਜੇ ਕਹੀਏ ਕਿ ਵੋਟ Akali Dal, ਜਿਵੇਂ ਮੈਂ ਪਹਿਲਾਂ ਕਿਹਾ ਸੀ ਵੀ ਦੂਜੇ ਨੰਬਰ 'ਤੇ ਆਉਣ ਵਾਲਾ ਵੀ ਉਨਾ ਹੀ ਇੰਪੋਰਟੈਂਟ ਹੋਊਗਾ ਤੇ ਉਹ ਚੀਜ਼ ਦਿਖਦੀ ਹੈ। ਅੱਗੇ ਗੱਲ ਕਰਾਂਗੇ ਕਿ ਕਿਸ ਤਰ੍ਹਾਂ ਦੇ ਨਾਲ ਕਾਂਗਰਸ ਮੂਧੇ ਮੂੰਹ ਗਿਰੀ, ਉਹਦੇ 'ਚ ਹੁਣ ਕੀ ਬਦਲਾਅ ਹੋ ਸਕਦੇ ਨੇ। ਕਿ ਜਿੰਨਾ ਕੁ ਮੈਨੂੰ ਪਤਾ ਲੱਗਿਆ ਕਹਿੰਦੇ ਸ਼ਾਇਦ ਜ਼ਿੰਮੇਵਾਰੀ ਕਿਸੇ ਹੋਰ ਨੂੰ ਮਿਲ ਸਕਦੀ ਹੈ ਵੱਡੀ। ਦੂਜੇ ਪਾਸੇ ਇਹ ਕਿ ਬੀਜੇਪੀ ਨੂੰ ਆਖਰ ਕੀ ਕਰਨਾ ਪਊਗਾ ਜਿਸ ਤੋਂ ਬਾਅਦ ਬੀਜੇਪੀ ਰਿਵਾਈਵ ਕਰੂਗੀ। ਕੋਈ ਸੁਝਾਅ ਹੋਵੇ ਤਾਂ ਕਮੈਂਟ ਕਰਕੇ ਰਾਏ ਸਾਂਝੀ ਕਰਿਓ, ਚੰਗਾ ਲੱਗਿਆ ਫੋਲੋ ਕਰ ਲਿਓ ਤੇ ਜਿਹੋ ਜਿਹੀ ਵੀ ਤੁਹਾਨੂੰ ਲੱਗਦਾ ਹੋਵੇ ਕੋਈ ਸੁਧਾਰਾਂ ਦੀ ਲੋੜ ਹੈ ਤਾਂ ਆਪਦੀ ਰਾਏ ਜ਼ਰੂਰ ਸਾਂਝੀ ਕਰਿਓ, ਕਿਉਂਕਿ ਤੁਹਾਡੀ ਰਾਏ ਬਹੁਤ ਮਾਇਨੇ ਰੱਖਦੀ ਹੈ। ਜਦੋਂ ਨੀਚੇ ਲੋਕ ਪੜ੍ਹਦੇ ਆ, ਅਸੀਂ ਵੀ ਦੇਖਦੇ ਹਾਂ, ਅਸੀਂ ਵੀ ਉਸ ਚੀਜ਼ ਨੂੰ ਸਮਝਦੇ ਹਾਂ। ਬਹੁਤ ਲੋਕ ਇੱਦੋਂ ਜ਼ਿਆਦਾ ਸਿਆਣੇ ਨੇ ਜਿਹੜੇ ਸੁਣਦੇ ਨੇ ਕਈ ਵਾਰੀ, ਪਰ ਦੂਜੇ ਪਾਸੇ ਕੋਸ਼ਿਸ਼ ਸਾਡੀ ਮੇਰੀ ਖਾਸ ਕਰ ਤੋਂ ਇਹ ਰਹੂਗੀ ਕਿ ਚਾਹੇ ਕਿਸੇ ਥਾਂ ਤੋਂ ਆ, ਪਰ ਜਗ੍ਹਾ ਤੋਂ ਆ, ਹਿੱਸੇ ਤੋਂ ਆ, ਪਰ ਇਹ ਹੈ ਵੀ ਜਿਹੜੀ ਐਕਚੁਅਲ ਲੋਕਾਂ ਦੀ ਗੱਲ ਹੈ, ਉਹ ਪੁਰਾਣੇ ਇਤਿਹਾਸ ਛੇੜ ਕੇ ਕੋਈ ਫਾਇਦਾ ਨਹੀਂ ਹੈ, ਉਦੋਂ ਇਹ ਹੋਇਆ ਸੀ, ਫਲਾਣੇ 'ਚ ਇਹ ਹੋਇਆ ਸੀ। ਮੌਜੂਦਾ ਤੌਰ ਦੇ ਉੱਤੇ ਸਿਚੁਏਸ਼ਨ ਕੀ ਹੈ ਉਹ ਤੁਹਾਡੇ ਨਾਲ ਸਾਂਝੀ ਕਰਾਂ ਮੈਂ।